ਇੱਕ ਗ੍ਰਾਉਂਡ ਪਿੱਛੇ ਸੈਟਲਾਈਜ਼ ਕਰਨ ਨੂੰ ਫਿਰਦਾ ਸੀਗਾ ਜਿਹੜਾ ਤਿਆਰ ਹੋ ਗਿਆ ਸੀ ਜਿਨੇ 1200 ਵਿਦਿਆਰਥੀਆਂ ਦੇ ਉੱਤੇ ਲਾਠੀ ਚੱਕ ਰਾਇਆ ਸੀਗਾ ਵੀ ਜਿਹੜੇ ਵਿਰੋਧ ਕਰ ਰਹੇ ਸੀਗੇ ਇਸ ਸੈਂਟਰਲਾਈਜੇਸ਼ਨ ਦਾ ਕੇਂਦਰੀਕਰਨ ਦਾ ਉਸ ਭਗਵਾਨਤਮਾਨ ਤੋਂ ਅਸੀਂ ਇਕੱਲੇ ਮਤਿਆਂ ਦੀ ਉਮੀਦ ਨਹੀਂ ਹੈ ਕਿ ਤੁਹਾਡੇ ਮਤੇ ਕੁਝ ਨਹੀਂ ਕਰ ਸਕਦੇ ਅਸੀਂ ਚਾਹੁੰਦੇ ਆ ਵੀ ਜੇ ਸਰਕਾਰ ਹੱਕ ਡਾ ਕੇ ਤਿਆਰ ਹੈ ਸਾਡੇ ਨਾਲ ਖੜਨ ਨੂੰ ਤਾਂ ਇੱਥੇ ਆਵੇ ਜੇ ਕੋਈ ਸਮਰਥਕ ਹੁੰਦਾ ਤਾਂ ਸਰਦਾਂ ਤੇ ਹੁੰਦਾ ਹੈ ਇੱਥੇ ਆ ਕੇ ਸਰਕਾਰ ਦੇ ਨਿੱਤੋਂ ਸਾਡੇ ਨਾਲ ਖੜੋ ਨਹੀਂ ਤਾਂ ਅੱਜ ਭਗਵਾਨਤਮਾਨ ਸਰਕਾਰ ਹੀ ਆਰਐਸਐਸ ਪਾਸਪਤ ਹੱਕ ਕੁਝ ਭੋਗਤ ਰਹੀ ਹੈ ਜੇ ਅਸੀਂ ਯੂਨੀਵਰਸਿਟੀ ਦਾ ਕੇਂਦ ਸਰਕਾਰ ਆਮ ਆਦਮੀ ਪਾਰਟੀ ਬਰਾਬਰ ਜ਼ਿੰਮੇਵਾਰ ਹੋਗਾ ਕੇਜਰੀਵਾਲ ਜਦੋਂ ਤੇ ਦਿੱਲੀ ਚ ਘੁੰਮਦਾ ਉਹ ਉੱਤ ਤੇ ਇਹ ਸਾਰੇ ਉੱਤੇ ਪਹੁੰਚ ਜਾਂਦੇ ਨੇ ਹੁੰਦੇ ਪਹੁੰਚ ਜਾਂਦੇ ਨੇ ਕਿ ਅੱਜ ਇਹ ਕੋਈ ਮਸਲਾ ਨਹੀਂ ਹੈਗਾ ਥੋੜਾ ਕੇਜੀਆਰ ਗ੍ਰਿਫਤਾਰ ਹੋਣਾ ਵੱਡਾ ਮਸਲਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ 143 ਸਾਲ ਪੁਰਾਣੀ ਯੂਨੀਵਰਸਿਟੀ ਸਾਡੇ ਵਿਰਾਸਤ ਸਾਡੇ ਇਤਿਹਾਸ ਨਾਲ ਜੁੜੀ ਯੂਨੀਵਰਸਿਟੀ ਹੈ ਇਹ ਨਾਲ ਤੁਹਾਨੂੰ ਕੋਈ ਸਰਕਾਰ ਨਹੀਂ ਹੈਗਾ ਜੇ ਤੁਸੀਂ ਅੱਜ ਚਾਹੁੰਦੇ ਹੋ ਫਿਰ ਤੁਹਾਡੀ ਥੋੜੀ ਇਨੀ ਥੂ ਥੂ ਨਾ ਹੋਵੇ ਪਰ ਸ਼ਕਤ ਦਿਖਾਣ ਜੋਗੇ ਨਾ ਰਹੋ ਅੱਜ ਆਜੋ ਨਹੀਂ ਤਾਂ ਲੋਕਾਂ ਨੇ ਤੁਹਾਡਾ ਹਿਸਾਬ ਕਰ ਲੈਣਾ

ਵੀ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ ਕਿਰਪਾਲਤਾ ਨਾ ਕਰੋ ਸਿਉਂਦੀ ਅਸੀਂ ਇੱਥੇ ਸੁਣਾਉਣੀ ਆ ਕਿ ਇੱਥੇ ਜੋ ਆਉਂਦਾ ਹੈ ਸਾਡੇ ਨਾਲ ਸਮਰਸਨ ਕਰੇ ਸੰਘਾਸ਼ ਕਰੇ ਸੰਘਾਸ਼ ਦੇ ਵਿੱਚ ਸਾਡਾ ਸਾਥ ਦੇ 10 ਤਰੀਕ ਨੂੰ ਕਾਲ ਕਰ ਲਈਏ ਦੱਸਣ ਕਿ 10 ਨੂੰ ਕਿਵੇਂ ਆਉਣਗੇ 7 ਤਰੀਕ ਨੂੰ ਅਸੀਂ ਦੁਪਹਿਰ 1 ਵਜੇ 7 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ ਉਹਦੇ ਵਿੱਚ ਅਸੀਂ ਸੱਦਾ ਦਿੰਦੇ ਆ ਪੰਜਾਬ ਦੀਆਂ ਵਿਦਿਆਰਥਣ ਜਿੱਥੇ ਬੰਨੀਆਂ ਨੂੰ ਇਨਕਲਾਬੀ ਜਿੱਥੇ ਬੰਨੀਆਂ ਨੂੰ ਜਿਹੜਾ ਵੀ ਇੱਥੇ ਯੂਨੀਅਨ ਨੇ ਟੀਚਰ ਯੂਨੀਅਨ ਨੇ ਕਿਸਾਨ ਯੂਨੀਅਨ ਨੇ ਮਜ਼ਦੂਰ ਸੰਗਠਨ ਨੇ ਜੋ ਵੀ ਲੋਕ ਅੱਜ ਜਮ ਹੁਣ ਕਾਰਕੁਨ ਹੁਣ ਉਹ ਆਣ ਸਾਡੇ ਨਾਲ ਜੋ ਲੋਕ ਹਮੇਸ਼ਾ ਤਰਸਦੇ ਨੇ ਜਿਨ੍ਹਾਂ ਲੋਕਾਂ ਨੂੰ ਸਰਕਾਰ ਦਗਾਉਂਦੀਆਂ ਨੇ ਉਹ ਬੋਲਦੇ ਹੁੰਦੇ ਨੇ ਕੋਈ ਜਿੱਦ ਨਾਲ ਰਾਬਤ ਕਰਦੇ ਆਪਣੇ ਸਾਰੀ ਮਸ਼ੀਨਰੀ